Nakodar ਸਵਰਗ ਦੇ ਪੇਜ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਆਸ਼ਾ ਕਰਦੇ ਹਾਂ ਤੁਸੀਂ ਸਭ ਠੀਕ ਹੋਵੋਗੇ। ਜੋ ਲੋਕ ਪੇਜ ਤੇ ਨਵੇਂ ਨੇ, ਪੇਜ ਨੂੰ ਜਰੂਰ ਫੋਲੋ ਕਰ ਲਓ ਜੀ, ਤਾਂ ਕਿ ਤੁਸੀਂ ਸਾਡੀ ਹਰ ਇੱਕ ਵੀਡੀਓ ਦੇਖ ਸਕੋ। ਸਾਡੀ ਹਰ ਇੱਕ ਵੀਡੀਓ ਪਰਿਵਾਰਿਕ ਹੈ, ਤੁਸੀਂ ਸਭ ਦੇ ਵਿੱਚ ਬੈਠ ਕੇ ਦੇਖ ਸਕਦੇ ਹੋ। ਅੱਜ ਦੀ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਕਿ ਜੋ ਲੋਕ ਹਰ ਇੱਕ ਇਨਸਾਨ ਦੇ ਨਾਲ ਮਜ਼ਾਕ ਕਰਦੇ ਰਹਿੰਦੇ ਨੇ, ਮਜ਼ਾਕ-ਮਜ਼ਾਕ ਦੇ ਵਿੱਚ ਉਹ ਇਨਸਾਨ ਨੂੰ ਬਹੁਤ ਗਲਤ ਬੋਲਦੇ ਨੇ। ਇੱਥੋਂ ਤੱਕ ਕਿ ਉਹ ਪੀਰਾਂ ਮੁਰਸ਼ਿਦਾਂ ਨੂੰ ਨਹੀਂ ਛੱਡਦੇ, ਪੀਰ ਮੁਰਸ਼ਿਦ ਨੂੰ ਵੀ ਬਹੁਤ ਗਲਤ ਬੋਲਦੇ ਨੇ। ਅਜਿਹੇ ਲੋਕਾਂ ਨੂੰ ਅੰਤ ਦੇ ਵਿੱਚ ਕੀ ਮਿਲ ਸਕਦਾ ਹੈ, ਵੀਡੀਓ ਦੇ ਵਿੱਚ ਸਾਰੀ ਗੱਲਬਾਤ ਸਾਂਝੀ ਕਰਾਂਗੇ। ਅੱਜ ਦੀ ਇਹ ਵੀਡੀਓ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ, ਕਿਉਂਕਿ ਅੱਜ ਦੀ ਇਸ ਵੀਡੀਓ ਦੇ ਵਿੱਚ ਉਹਨਾਂ ਲੋਕਾਂ ਨੂੰ ਜਵਾਬ ਮਿਲੇਗਾ ਜੋ ਪੀਰਾਂ ਫਕੀਰਾਂ ਨੂੰ ਮਾੜਾ ਬੋਲਦੇ ਨੇ। ਸਮਾਂ ਨਾ ਖਰਾਬ ਕਰਦੇ ਹੋਏ ਚੱਲਦੇ ਹਾਂ ਵੀਡੀਓ ਦੇ ਵੱਲ। ਇੱਕ ਪਿੰਡ ਦੇ ਵਿੱਚ ਇੱਕ ਫਕੀਰ ਰਹਿੰਦਾ ਸੀ। ਫਕੀਰ ਹਮੇਸ਼ਾ ਰੱਬ ਦੀ ਭਗਤੀ ਵਿੱਚ ਲੀਨ ਰਹਿੰਦਾ ਸੀ। ਉਸ ਨੂੰ ਸਾਰੇ ਦਿਨ ਵਿੱਚ ਜੋ ਵੀ ਖਾਣ ਨੂੰ ਮਿਲਦਾ, ਉਸ ਦੇ ਨਾਲ ਆਪਣੇ ਪੇਟ ਦੀ ਅੱਗ ਨੂੰ ਬੁਝਾਉਂਦਾ ਹੁੰਦਾ ਸੀ ਤੇ ਫਿਰ ਵਾਪਸ ਰੱਬ ਦੀ ਭਗਤੀ ਵਿੱਚ ਲੀਨ ਹੋ ਜਾਂਦਾ ਸੀ। ਸਾਰੇ ਲੋਕ ਉਸ ਫਕੀਰ ਦਾ ਬਹੁਤ ਸਤਿਕਾਰ ਕਰਦੇ ਸੀ, ਕਿਉਂਕਿ ਪਿੰਡ ਦੇ ਵਿੱਚ ਕਿਸੇ ਨੂੰ ਵੀ ਕੁਝ ਦੁੱਖ ਤਕਲੀਫ ਹੁੰਦੀ, ਉਹ ਫਕੀਰ ਕੋਲ ਜਾਂਦੇ। ਫਕੀਰ ਉਹਨਾਂ ਨੂੰ ਚੰਗੀ ਤਰ੍ਹਾਂ ਸਮਝਾ ਕੇ ਦੁੱਖ ਤਕਲੀਫ ਦੂਰ ਕਰ ਦਿੰਦਾ। ਇਸ ਕਰਕੇ ਸਾਰੇ ਪਿੰਡ ਦੇ ਲੋਕ ਉਸ ਫਕੀਰ ਦਾ ਬਹੁਤ ਸਤਿਕਾਰ ਕਰਦੇ ਸੀ। ਪਰ ਉਸੇ ਪਿੰਡ ਦੇ ਵਿੱਚ ਕੁਝ ਅਜਿਹੇ ਲੋਕ ਵੀ ਸੀ ਜੋ ਉਸ ਫਕੀਰ ਨੂੰ ਪਿੰਡੋਂ ਬਾਹਰ ਕੱਢਣਾ ਚਾਹੁੰਦੇ ਸੀ, ਖਾਸ ਕਰਕੇ ਪਿੰਡ ਦਾ ਮੁਖੀਆ। ਪਿੰਡ ਦੇ ਮੁਖੀਏ ਨੂੰ ਏਦਾਂ ਸੀ ਕਿ ਪਿੰਡ ਦੇ ਲੋਕ ਉਸ ਫਕੀਰ ਕੋਲ ਜਾਂਦੇ ਨੇ, ਮੇਰੇ ਕੋਲੋਂ ਕਿਉਂ ਨਹੀਂ ਆਉਂਦੇ? ਇਸੇ ਗੱਲ ਦੀ ਈਰਖਾ ਮੁਖੀਆ ਉਸ ਫਕੀਰ ਦੇ ਨਾਲ ਕਰਦਾ ਸੀ। ਮੁਖੀਆ ਸੋਚਦਾ ਸੀ ਕਿ ਮੈਂ ਇਸ ਫਕੀਰ ਨੂੰ ਪਿੰਡੋਂ ਬਾਹਰ ਇੱਕ ਨਾ ਇੱਕ ਦਿਨ ਜ਼ਰੂਰ ਕੱਢਾਂਗਾ। ਇੱਕ ਦਿਨ ਫਕੀਰ ਰੋਟੀ ਲੈਣ ਲਈ ਪਿੰਡ ਵਿੱਚ ਆਇਆ ਹੋਇਆ ਸੀ। ਰੋਟੀ ਲੈਣ ਲਈ ਫਕੀਰ ਮੁਖੀਆ ਦੇ ਘਰ ਜਾਂਦਾ ਹੈ, ਪਰ ਉੱਥੋਂ ਉਸ ਨੂੰ ਕੁਝ ਨਹੀਂ ਮਿਲਦਾ। ਫਕੀਰ ਅੱਗੇ ਚਲਾ ਜਾਂਦਾ ਹੈ। ਉੱਥੇ ਰੋਟੀ ਲੈ ਕੇ ਵਾਪਸ ਆਪਣੀ ਕੁੱਲੀ ਵਿੱਚ ਚਲਾ ਜਾਂਦਾ ਹੈ। ਉੱਥੇ ਜਾ ਕੇ ਰੋਟੀ ਖਾਂਦਾ ਹੈ ਤੇ ਫਿਰ ਆਪਣੇ ਰੱਬ ਦੇ ਨਾਲ ਜੁੜ ਜਾਂਦਾ ਹੈ। ਇੱਧਰ ਪਿੰਡ ਦਾ ਮੁਖੀਆ ਰੌਲਾ ਪਾਉਣਾ ਸ਼ੁਰੂ ਕਰ ਦਿੰਦਾ ਹੈ ਕਿ ਮੇਰੇ ਘਰ ਵਿੱਚ ਚੋਰੀ ਹੋ ਗਈ। ਸਾਰੇ ਪਿੰਡ ਦੇ ਲੋਕ ਇਕੱਠੇ ਕਰ ਲੈਂਦਾ ਹੈ। ਲੋਕ ਆਖਦੇ ਨੇ, "ਤੁਹਾਡੇ ਘਰ ਕੌਣ ਆਇਆ ਸੀ?" ਮੁਖੀਆ ਆਖਦਾ ਹੈ ਕਿ ਮੇਰੇ ਘਰ ਫਕੀਰ ਆਇਆ ਸੀ। ਬਹੁਤ ਸਾਰੇ ਲੋਕ ਉਸ ਦੀ ਗੱਲ ਨਾਲ ਸਹਿਮਤ ਨਹੀਂ ਹੁੰਦੇ, ਪਰ ਕੁਝ ਲੋਕ ਮੁਖੀਏ ਦੀ ਗੱਲ ਦੇ ਵਿੱਚ ਸਹਿਮਤ ਸੀ, ਹਾਂ ਦੇ ਵਿੱਚ ਹਾਂ ਜ਼ਰੂਰ ਮਿਲਾਉਂਦੇ ਨੇ। ਪਿੰਡ ਦਾ ਮੁਖੀਆ ਆਪਣੇ ਬੰਦਿਆਂ ਨੂੰ ਆਖ ਕੇ ਕੁਝ ਗਹਿਣੇ ਫਕੀਰ ਦੀ ਕੁੱਲੀ ਕੋਲ ਲੁਕੋ ਦਿੰਦਾ ਹੈ।
ਪਿੰਡ ਦੇ ਸਾਰੇ ਲੋਕ ਤੇ ਮੁਖੀਆ ਉੱਥੇ ਜਾਂਦੇ ਨੇ। ਉੱਥੇ ਜਾ ਕੇ ਦੇਖਦੇ ਨੇ ਕਿ ਕੁਝ ਗਹਿਣੇ ਪਏ ਹੁੰਦੇ ਨੇ। ਮੁਖੀਆ ਆਖਦਾ ਹੈ ਕਿ ਦੇਖੋ ਪਿੰਡ ਦੇ ਲੋਕੋ, ਇਸੇ ਨੇ ਹੀ ਚੋਰੀ ਕੀਤੀ ਹੈ। ਸਾਰੇ ਲੋਕ ਹੈਰਾਨ ਹੋ ਜਾਂਦੇ ਨੇ। ਪਿੰਡ ਦਾ ਮੁਖੀਆ ਉਸ ਫਕੀਰ ਨੂੰ ਮਾਰਨਾ ਸ਼ੁਰੂ ਕਰ ਦਿੰਦਾ ਹੈ। ਮਾਰ-ਮਾਰ ਕੇ ਉਸ ਦੇ ਸਿਰ ਵਿੱਚੋਂ ਖੂਨ ਕੱਢ ਦਿੰਦਾ ਹੈ। ਉਸ ਫਕੀਰ ਨੂੰ ਪਿੰਡ ਦੇ ਵਿੱਚੋਂ ਬਾਹਰ ਕੱਢ ਦਿੰਦਾ ਹੈ ਤੇ ਆਖਦਾ ਹੈ, ਹੁਣ ਪਿੰਡ ਵਿੱਚ ਵਾਪਸ ਨਾ ਆਈਂ। ਤੇ ਮੁਖੀਆ ਆਪਣੇ ਘਰ ਵਾਪਸ ਚਲਾ ਜਾਂਦਾ ਹੈ। ਜਾ ਕੇ ਬੈਠਦਾ ਹੈ। ਅਚਾਨਕ ਉਸ ਦੀ ਪਤਨੀ ਭੱਜੀ-ਭੱਜੀ ਆਉਂਦੀ ਹੈ ਤੇ ਆਖਦੀ ਹੈ ਕਿ ਦੇਖੋ ਕੀ ਹੋਇਆ ਆਪਣੇ ਪੁੱਤਰ ਨੂੰ, ਦਿਖਣਾ ਬੰਦ ਹੋ ਗਿਆ। ਮੁਖੀਆ ਸੋਚਦਾ ਹੈ, ਅਚਾਨਕ ਮੇਰੇ ਪੁੱਤਰ ਨੂੰ ਕੀ ਹੋਇਆ? ਤਾਂ ਉਹ ਉਸ ਨੂੰ ਜਲਦੀ ਹਸਪਤਾਲ ਲੈ ਜਾਂਦਾ ਹੈ। ਹਸਪਤਾਲ ਦੇ ਵਿੱਚ ਕੁਝ ਐਦਾਂ ਦਾ ਨਹੀਂ ਹੁੰਦਾ ਜੋ ਅੱਖ ਦੀ ਰੋਸ਼ਨੀ ਵਾਪਿਸ ਆ ਸਕੇ। ਡਾਕਟਰ ਆਖਦਾ ਹੈ, ਹੁਣ ਤਾਂ ਰੱਬ ਹੀ ਇਸ ਨੂੰ ਬਚਾ ਸਕਦਾ ਹੈ, ਐਦਾਂ ਦਾ ਕੁਝ ਹੋਇਆ ਤੱਕ ਨਹੀਂ ਕਿ ਅੱਖ ਖਰਾਬ ਹੋਵੇ, ਇਹ ਤੇ ਪਿੱਛੋਂ ਹੀ ਰੋਸ਼ਨੀ ਚਲੀ ਗਈ ਹੈ। ਜਦੋਂ ਘਰ ਵਾਪਿਸ ਆਉਂਦਾ ਹੈ ਤਾਂ ਵੇਖਦਾ ਹੈ ਸੱਚੀ ਚੋਰੀ ਹੋਈ ਸੀ। ਗਹਿਣੇ, ਪੈਸੇ ਸਭ ਕੁਝ ਚੋਰ ਲੁੱਟ ਕੇ ਲੈ ਚੁੱਕੇ ਸੀ। ਉਸ ਦੀ ਪਤਨੀ ਆਖਦੀ ਹੈ, ਤੁਸੀਂ ਉਸ ਫਕੀਰ ਨਾਲ ਬਹੁਤ ਗਲਤ ਕੀਤਾ ਸੀ, ਇਸੇ ਕਰਕੇ ਆਪਣੇ ਨਾਲ ਇਹ ਸਭ ਕੁਝ ਹੋ ਰਿਹਾ ਹੈ। ਪਿੰਡ ਦਾ ਮੁਖੀਆ ਸੋਚਣ ਲੱਗਦਾ ਹੈ, ਇਹ ਠੀਕ ਕਹਿ ਰਹੀ ਹੈ। ਮੁਖੀਆ ਵਾਪਿਸ ਉਸ ਜਗ੍ਹਾ ਫਕੀਰ ਕੋਲ ਜਾਂਦਾ ਹੈ, ਪਰ ਫਕੀਰ ਉੱਥੇ ਨਹੀਂ ਸੀ। ਪਿੰਡ ਤੋਂ ਬਾਹਰ ਜਾਂਦਾ ਹੈ, ਫਕੀਰ ਉੱਥੇ ਬੈਠਾ ਸੀ। ਜਾ ਕੇ ਮਾਫੀ ਮੰਗਦਾ ਹੈ ਤੇ ਆਖਦਾ ਹੈ, ਮੈਨੂੰ ਮਾਫ ਕਰ ਦਿਓ, ਮੈਨੂੰ ਨਹੀਂ ਸੀ ਪਤਾ ਕਿ ਮੇਰੇ ਨਾਲ ਇੰਜ ਹੋ ਜਾਵੇਗਾ। ਫਕੀਰ ਆਖਦਾ ਹੈ ਕਿ ਅਸੀਂ ਕਿਸੇ ਦੇ ਨਾਲ ਬਦਲਾ ਨਹੀਂ ਲੈਂਦੇ, ਜੋ ਸਾਡੇ ਨਾਲ ਬਦਲਾ ਲੈਂਦਾ ਹੈ, ਉਸ ਦੇ ਨਾਲ ਸਾਡਾ ਯਾਰ ਬਦਲਾ ਲੈਂਦਾ ਹੈ। ਤੇਰੇ ਤੋਂ ਜੋ ਹੋਇਆ ਤੂੰ ਕੀਤਾ, ਸਾਡੇ ਯਾਰ ਤੋਂ ਜੋ ਹੋਇਆ ਉਸਨੇ ਕੀਤਾ। ਫਕੀਰ ਆਖਦਾ ਹੈ, ਸਾਰੇ ਸੱਪ ਮਿੱਟੀ ਖਾਣ ਵਾਲੇ ਨਹੀਂ ਹੁੰਦੇ, ਕੁਝ ਵਿੱਚੋਂ ਡੰਗ ਮਾਰਨ ਵਾਲੇ ਵੀ ਹੁੰਦੇ ਨੇ। ਇਸੇ ਤਰ੍ਹਾਂ ਸਾਰੇ ਫਕੀਰ ਨਕਲੀ ਨਹੀਂ ਹੁੰਦੇ, ਕੁਝ ਅਸਲੀ ਵੀ ਹੁੰਦੇ ਨੇ। ਇਸੇ ਕਰਕੇ ਕਿਹਾ ਜਾਂਦਾ ਹੈ ਕਿ ਕਦੀ ਵੀ ਕਿਸੇ ਸਾਧ, ਸੰਤ, ਫਕੀਰ ਨੂੰ ਮਾੜਾ ਨਾ ਬੋਲਿਓ, ਕਿਉਂਕਿ ਆਪਾਂ ਨੂੰ ਨਹੀਂ ਪਤਾ ਹੁੰਦਾ ਕੌਣ ਅਸਲ ਹੈ ਤੇ ਕੌਣ ਨਕਲ। ਇਸੇ ਕਰਕੇ ਆਪਾਂ ਨੂੰ ਕਦੀ ਕਿਸੇ ਨੂੰ ਮਾੜਾ ਨਹੀਂ ਬੋਲਣਾ ਚਾਹੀਦਾ। ਇਸੇ ਕਰਕੇ ਕਿਹਾ ਜਾਂਦਾ ਹੈ, ਸੱਪ ਦੇ ਅਗਾੜੀ, ਘੋੜੇ ਦੇ ਪਿਛਾੜੀ ਕਦੇ ਨਹੀਂ ਹੋਣਾ ਚਾਹੀਦਾ। ਫਕੀਰ ਉਹਨਾਂ ਨੂੰ ਮਾਫ ਕਰਦੇ ਨੇ ਤੇ ਸਭ ਕੁਝ ਠੀਕ ਹੋ ਜਾਂਦਾ ਹੈ। ਸੋ ਇਹ ਸੀ ਅੱਜ ਦੀ ਵੀਡੀਓ। ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਜੇ। ਜੈ ਸਾਈਆਂ।